ਇਹ ਵੱਡੇ ਭਰਾ ਸੀਗੇ ਇਹ ਗਲੀਆਂ ਸੜੀਆਂ ਸਬਜ਼ੀਆਂ ਲੈ ਕੇ ਆਉਂਦੇ ਸੀ ਉਹਨਾਂ ਵਿੱਚ ਜੋ ਗੰਦਮਨ ਹੁੰਦਾ ਸੀਗਾ ਉਹ ਵੀ ਨਾਲ ਲੈ ਕੇ ਆਉਂਦੇ ਸੀ ਇਹਨੇ ਇੱਥੇ ਡੰਪ ਬਣਾਇਆ ਹੋਇਆ ਸੀ ਤੇ ਮਾਤਾ ਜੀ ਵੀ ਦੁਖੀ ਸੀ ਉਹਨਾਂ ਦੀ ਬੇਟੀ ਖੜੀ ਆ ਉਹ ਵੀ ਬਹੁਤ ਦੁਖੀ ਸੀ ਇਹਨਾਂ ਨੂੰ ਕਈ ਗਰੀ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਪੰਚਾਇਤ ਦੇ ਥਰੋ ਵੀ ਐਪਲੀਕੇਸ਼ਨ ਆ ਪਰਛਾਈਆਂ ਪਰ ਨਾ ਮੰਨੇ ਅੱਜ ਇੱਥੇ ਵੱਡਾ ਐਕਸ਼ਨ ਹੋਇਆ ਅੱਜ ਪੰਚਾਇਤ ਦੇ ਨਾਲ ਨਾਲ ਬੀਡੀਪੀਓ ਦੇ ਮੁਲਾਜ਼ਮ ਐਸਡੀਐਮ ਸਾਹਿਬ ਦੇ ਪਰ ਸਤਕਾਰਯੋਗ ਪੁਲਿਸ ਪ੍ਰਸ਼ਾਸਨ ਤੇ ਦੂਸਰੇ ਇਖਤਿਆਰ ਦੇ ਵਿੱਚ ਤੇ ਮਾਨੂਪੁਰ ਤੋਂ ਟੀਮ ਆਈ ਹੈ ਡਾਕਟਰਾਂ ਦੀ ਇਹਨਾਂ ਨੇ ਕਿਹਾ ਕਿ ਬਿਮਾਰੀਆਂ ਦਾ ਖਾਸ ਖਦਸਾ ਪਰ ਇਹਦੇ ਨਾਲ ਅਸੀਂ ਇੱਕ ਅਪੀਲ ਕਰਦੇ ਹਾਂ ਕਿ ਇਹੋ ਜਿਹਾ ਗੰਦੇ ਮੁੜ ਕੇ ਨਹੀਂ ਲਊਗਾ ਅੱਜ ਤੋ ਤੌਬਾ ਕੀਤੀ ਹੈ ਜੇ ਲਊਗਾ ਜੇ ਅਗਲੀ ਕਾਰਵਾਈ ਹੋ ਜੂਗੀ ਤੁਹਾਡਾ ਭਰਾ ਹੈ ਤੁਸੀਂ ਕਿਤੇ ਰੋਕ ਬਹੁਤ ਜ਼ਿਆਦਾ ਮੈਂ ਐਪਲੀਕੇਸ਼ਨਾਂ ਵੀ ਦਿੱਤੀਆਂ ਪੁਲਿਸ ਦੇ ਕੋਲ ਮੈਂ ਖੁਦ ਪੰਚਾਇਤ ਦੀਆਂ ਮੰਤਾਂ ਵੀ ਕਰੀਆਂ ਤੇ ਉਲਟਾ ਉਲਟਾ ਬੋਲਦਾ ਸੀਗਾ ਜਦੋਂ ਕੋਈ ਬੋਲਦਾ ਸੀ ਉਦੋਂ ਕਹਿੰਦਾ ਸੀ ਮੈਂ ਸਰਕਾਰੀ ਮੁਲਾਜ਼ਮ ਐ ਤੁਸੀਂ ਮੈਨੂੰ ਕਿਵੇਂ ਰੋਕ ਲੇਂਗੇ ਉਹ ਇਹ ਬਾਜ਼ਾਰ ਚੋ ਜੋ ਗੜੀਆਂ ਸੜੀਆਂ ਸਬਜ਼ੀਆਂ ਨੇ ਮੈਂ ਕਿਤੋਂ ਨੌਕਰੀ ਵੀ ਕਰਦਾ ਨਹੀਂ ਨੌਕਰੀ ਕੋਈ ਨਹੀਂ ਕਰਦਾ ਨੇ ਪਸ਼ੂ ਰੱਖੇ ਨੇ ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ ਮੈਂ ਇੱਥੇ ਤੁਹਾਡੇ ਮੀਡੀਆ ਲਈ ਇੱਕ ਅਪੀਲ ਜ਼ਰੂਰ ਕਰਨੀ ਚਾਹੁੰਦਾ ਵੀ ਜਿੱਥੇ ਵੀ ਕਿਤੇ ਕਿਸੇ ਨੇ ਪਸ਼ੂ ਰੱਖੇ ਨੇ ਉੱਥੇ ਡਾਕਟਰਾਂ ਦਾ ਤੇ ਪ੍ਰਸ਼ਾਸਨ ਦਾ ਜ਼ਰੂਰ ਇੱਕ ਸਹਿਯੋਗ ਬਣਦਾ ਕਿ ਉਹ ਉੱਥੇ ਦੇ ਪਸ਼ੂਆਂ ਦੇ ਹਾਲਾਤ ਦੇਖੇ ਜਾਣ ਕਿ ਉਹ ਰੱਖਣ ਦੇ ਯੋਗ ਹੈ ਜਾਂ ਨਹੀਂ ਇੱਕ ਮਨੁੱਖੀ ਤਸ਼ੱਦਦ ਵੀ ਆਪਾਂ ਇਸ ਜੀ ਨੂੰ ਮੰਨਦੇ ਆ ਕਿ ਇਹ ਮੇਰੀ ਵੈੱਡਲੈਂਡ ਤੋਂ ਬਾਅਦ ਉਹਦੇ ਤੇ ਜਰੂਰ ਕੈਮਰਾ ਮਾਰਿਓ ਉਹ ਇੱਕ ਪੱਖ ਲਿਆ ਜਾਵੇ ਕਿਉਂਕਿ ਜੋ ਇਹਨਾਂ ਦੇ ਨਾਲ ਇੱਕ ਇਨਸਾਨੀਅਤ ਦੇ ਨਾਤੇ ਕਿਉਂਕਿ ਪਸ਼ੂਆਂ ਨਾਲ ਵੀ ਜੋ ਦੁਰਭੇਦ ਹਾਰ ਹੁੰਦਾ ਜਿਹੜਾ ਇਹਨਾਂ ਨੂੰ ਵਿਚਾਰਿਆਂ ਨੂੰ ਆਜ਼ਾਦ ਕੀਤਾ ਜਾਵੇ ਸਰਾਂ ਪੈਂਦਾ ਸਰਾਂ ਪੈ ਜਾਂਦਾ ਉਹ ਕਿੱਥੇ ਲੱਗੇ ਜਾਂਦੇ ਨੇ ਹੁਣ ਇਹ ਪਲਾਟ ਦੇ ਵਿੱਚ ਲੈ ਕੇ ਜਾਂਦਾ ਇਹਨੇ ਪਲਾਟ ਦੇ ਵਿੱਚ ਮੇਤੋ 10 ਦਿਨ ਲਏ ਨੇ ਜਿਹੜਾ ਮੇਰਾ ਖੁਦ ਆਪਣਾ ਪਲਾਟ ਹੈ ਉਹਦੇ ਵਿੱਚ ਛਾਂਟੀ ਕਰਕੇ ਵੇਚ ਦੂਗਾ ਜਿਹੜਾ ਬਾਕੀ ਹੋਊਗਾ ਉਹ ਕਵਾੜ ਕੂੜੇ ਦੇ ਢੇਰ ਤੇ ਚਲੇ ਜਾਊਗਾ ਕਿੱਥੇ ਪਿੰਡ ਜੇ ਤਾਂ ਬਾਹਰ ਨਹੀਂ ਜੀ ਬਾਹਰ ਹੈ ਆ ਤੁਸੀਂ ਪਿੰਡ ਦੇ ਵਿੱਚ ਆਹ ਜਿਹੜਾ ਸਮਾਨ ਇਕੱਠਾ ਕੀਤਾ ਹੋਇਆ ਠੀਕ ਇਹਨਾਂ ਚਾਹੁੰਦੇ ਹੋ ਇਹਦੇ ਵਿੱਚ ਕੀ ਕਹਿਣਾ ਬੱਸ ਮੈਂ ਵੇਚਣਾ ਥੋੜਾ ਜਿਹਾ ਲੇਟ ਹੋ ਗਿਆ ਕਿਉਂ ਪੰਚਾਇਤ ਮੇਰੇ ਤੇ ਸਫਾਈ ਵਾਲੇ ਜਾਰੇ ਚੱਲ ਵੀ ਕਹਿੰਦੀ ਸਫਾਈ ਕਰ ਪਰ ਇਹ ਇਸ ਸਮਾਨ ਦੇ ਵਿੱਚ ਵਿੱਚ ਗੰਦਾ ਸਮਾਨ ਵੀ ਤੁਸੀਂ ਜਿਹੜਾ ਕਾਫੀ ਰੱਖਿਆ ਹੋਇਆ ਸੀਗਾ ਦੇਖੋ ਜੀ ਗੰਦਾ ਕੋਈ ਨਹੀਂ ਹੈ ਦੇ ਵਿੱਚ ਐਵੇਂ ਉਹਦਾ ਫਾਇਦਾ ਕੀ ਹੈ ਕਾਕੂ ਉਹ ਵਿੱਚ ਜਿਹੜੇ ਜੂਸ ਕਾਨੂੰ ਜੂਸ ਵਾਲਾ ਕੋਈ ਚੀਜ਼ ਨਹੀਂ ਜੂਸ ਵਾਲਾ ਹੈਗਾ ਪਿੰਡ ਵਾਲੇ ਪਿੰਡ ਵਾਲੇ ਤਾਂ ਕਹ ਰਿਹਾ ਕਾਫੀ ਸਮੇ ਤੋਂ ਪਿੰਡ ਵਾਲੇ ਤਾਂ ਬਹੁਤ ਕੁਝ ਕਹਿਨੇ ਨੇ ਹੁਣ ਮੇਰੀ ਗੱਲ ਸੁਣੋ ਇਹ ਤਾਂ ਮੈਨੂੰ ਪਤਾ ਚੀਜ਼ ਮੈਂ ਇਹ ਲੈ ਆ ਕੇ ਮੈਂ ਉਹਨ ਇੱਕ ਵਾਰ ਤੁਸੀਂ ਕਿੰਨੇ ਦਿਨ ਬਾਅਦ ਚੁਕਾਉਂਦੇ ਸੀਗੇ ਇਹ ਮੈਂ ਜਮਾ ਦੇ ਛਾਲ ਬਾਅਦ ਕਿੰਨਾ ਕੇ ਸਮਾਂ ਹੋ ਗਿਆ ਕਿੱਥੇ ਕਰਦੇ ਆ ਇਹ ਸਮਾਂ 2 ਸਾਲ ਹੋ ਗਏ ਇੱਥੇ ਪਰ ਬੱਪੂ ਜੀ ਬਹੁਤ ਸਮਾਨ ਗੰਦਾ ਨਿਕਲਿਆ ਵਾ ਇਹਦੇ ਨਾਲ ਬਿਮਾਰੀਆਂ ਫੈਲਦੀਆਂ ਨੇ ਪਿੰਡ 'ਚ ਦੇਖੋ ਜੀ ਇੱਕ ਗੱਲ ਸੁਣੋ ਤੁਸੀਂ ਕਹਿੰਦੇ ਹੋ ਗੰਦਾ ਸਮਾਨ ਨਿਕਲਿਆ ਗੰਦਾ ਸਮਾਨ ਮੈਂ ਇਕੱਠਾ ਕਰਿਆ ਹੋਇਆ ਸਮਝਿਆ ਇਹ ਤੁਸੀਂ ਕਹਿ ਰਹੇ ਹੋ ਕੀ ਕੀ ਤੁਸੀਂ ਇਕੱਠਾ ਕਰਕੇ ਲਿਆਉਂਦੇ ਸੀ ਕੀ ਕੀ ਇੱਕ ਲਫਾਫਾ ਇੱਕ ਬੋਤਲ ਹਾਂ ਹੋਰ ਕੀ ਕਰਨਾ ਦੱਸੋ ਮੈਨੂੰ ਪਸ਼ੂ ਵੀ ਰੱਖੇ ਨੇ ਕੋਈ ਪਸ਼ੂ ਰੱਖੇ ਨੇ 13 ਡੰਗਰ ਨੇ ਜਿਨ੍ਹਾਂ ਨੂੰ ਮੈਂ ਫਲੂਟ ਲਿਆ ਕੇ ਪਾਉਂਦਾ ਸੀ ਉਹਦੇ ਵਿੱਚੋਂ ਲਫਾਫਾ ਨਿਕਲਦਾ ਸੀ ਲਫਾਫਾ ਇਕੱਠਾ ਹੁੰਦਾ ਸੀ ਜਿਹੜਾ ਫਰੂਟ ਪਾਉਂਦੇ ਸੀ ਉਹ ਗਲਿਆ ਛੜਿਆ ਪਾਉਂਦੇ ਸੀ ਤੁਸੀਂ ਉਹ ਗਲਿਆ ਛੜਿਆ ਥੋੜੋ ਜਿਹੜੇ ਡਾਗ ਹੀ ਹੁੰਦਾ ਉਹ ਪਾਉਣਾ ਇਹ ਡਾਗ ਹੀ ਗਲਿਆ ਛੜਿਆ ਤਾਂ ਹੋਵੇ ਕੀੜਾ ਪੈਂਦਾ ਉਹਦੇ 'ਚ ਮੇਰੇ ਪਿੰਡ ਵਾਸੀਆਂ ਵੱਲੋਂ ਜਿਹੜਾ ਸਮਾਨ ਚੁਕਾਇਆ ਜਾ ਰਿਹਾ ਕਿੱਥੇ ਲੈ ਕੇ ਜਾ ਰਹੇ ਹੋ ਇਹ ਮੈਂ ਪਲਾਟ ਚ ਲੈ ਰਹਾ ਮੇਰੇ ਪਪਾਈ ਦੇ ਉੱਥੋਂ ਛਾਂਟੀ ਕਰਕੇ ਮੈਂ ਕੁਆੜੀ ਨੂੰ ਵੇਚੂਗਾ ਇਹ ਵੀ ਪਿੰਡ ਤੇ ਆ ਜਾ ਬਾਹਰ ਉਹ ਕਿੰਨੇ ਦਿਨ ਚੱਕੇਗਾ ਉੱਥੋਂ ਉਹ ਕੱਲੋਂ ਸ਼ੁਰੂ ਕਰ ਦੇਣਾ ਚੱਕਣਾ ਇੱਥੇ ਫਿਰ ਹੁਣ ਦੁਬਾਰਾ ਤਾਂ ਨਹੀਂ ਮਤਲਬ ਸਮਾਨ ਇੱਥੇ ਲਿਆ ਕੇ ਜਿਹੜਾ ਦੁਬਾਰੇ ਕਿਉਂ ਰੱਖਾਂਗੇ ਆਪਾਂ ਪਹਿਲਾਂ ਇਹਨਾਂ ਨੂੰ ਕਿਹਾ ਕਈ ਵਾਰ ਕਿਹਾ ਇਹਨੂੰ ਵੀ ਚੱਕ ਲਾ ਦੂ ਚੱਕ ਲਾ ਨਾ ਇਹ ਨਹੀਂ ਮਨੇ ਹੁਣ ਆਪਾਂ ਆਲਰੇਡੀ ਸਾਰੇ ਮਹਿਕਮਿਆਂ ਨੂੰ ਡੈਟਾ ਮਤੇ ਪਾ ਕੇ ਦਿੱਤੇ ਨੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਹੋ ਰਹੀ ਹੈ ਸਾਡਾ ਇਹ ਹੋਣਾ ਹੈ ਇਹ ਇਹ ਹੈ ਕੀ ਸੀਗਾ ਜੀ ਇੱਥੇ ਘਰ ਸੀਗਾ ਇਹ ਕੋਹਾਂ ਹੀ ਘਰ ਆਈ ਅੰਦਰ ਮਾਤਾ ਰਹਿ ਰਹੀ ਤੁਸੀਂ ਮਿਲਖਿਆ ਪਹਿਲਾਂ ਮਾਤਾ ਨੂੰ ਮਾਤਾ ਬੈਠੀ ਹੈ ਬੇਟੀ ਉਹਦੀ ਤੇ ਆਪ ਮੈਂ ਤਾਂ ਲਿਆਣੇ ਲਈ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਪਰਿਵਾਰਕ ਮੈਂਬਰ ਮਾਤਾ ਦਾ ਘਰੀਏ ਚਕਾਓ ਮਾਤਾ ਨਹੀਂ ਬੜਾ ਜ਼ੋਰ ਭਾਈ ਵੀਰ ਨੂੰ ਚਕਾ ਕੇ ਸਾਫ਼ ਕਰਾਉਂਦੇ ਹਾਂ ਇਹ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਫੇਰ ਉਹਦੇ ਲਈ ਚੱਕਣਾ ਬਸ ਕੀ ਹੈ ਕੀ ਕੀ ਸੀਗਾ ਅੰਦਰ ਇਹ ਮੈਂ ਕਹਿੰਦਾ ਵੀ ਪਲਾਸਟਿਕ, ਕ੍ਰੇਡ, ਉਲੀਆਂ, थैਲੇ ਕੀ ਚੀਜ਼ ਨਹੀਂ ਹੈ ਕਿ ਜਿਹੜੀ ਬਾਜ਼ਾਰ ਚ ਉਪਲਬਧ ਹੈ ਸਾਰੀਆਂ ਇੱਥੇ ਨੇ ਤੁਸੀਂ ਕੁਝ ਵੀ ਲੈ ਸਕਦੇ ਹੋ ਕੋਈ ਚੀਜ਼ ਦੇ ਲੋ ਸਭ ਚੀਜ਼ਾਂ ਮਿਲਣੇ ਦਾ ਪਰ ਇੱਥੇ ਅੰਦਰ ਕੁਝ ਅਕਾ ਕਰਨ ਦਾ ਕੀ ਕਰ ਰਹੇ ਹੋ ਉਹ ਤਾਂ ਨਹੀਂ ਜੀ ਬਸ ਅਮਰ ਜੀ ਮੈਂ ਸਮਝਦਾ ਵੀ ਦਿਮਾਗੋ ਥੋੜਾ ਜਿਹਾ ਪੈਦਲ ਅਦਾ ਕਰਕੇ ਕਰਦਾ ਪਰ ਇਦਾਂ ਚਾਹੀਦਾ ਨਹੀਂ ਜਿੰਮੇ ਦੇ ਘਰ ਪਰਿਵਾਰ ਰਹ ਰਿਆ ਵੀ ਇਹਦੇ ਭਾਈ ਨੇ ਵੀ ਸਮਝਾਇਆ ਪਹਿਲਾਂ ਨੂੰ ਵੀ ਇਹ ਛੱਡ ਦੇ ਤੂੰ ਕੰਮ ਉਹਨਾਂ ਨੇ ਹੀ ਪਹਿਲਾਂ ਐਪਲੀਕੇਸ਼ਨ ਦਿੱਤੀ ਜੀ ਠੀਕ ਤੇ ਪਰ ਇਹ ਸਭ ਦੇ ਨਹੀਂਗਾ ਜੀ ਇਹ ਹਮ ਬੰਦਾ ਕਹੇ ਬਹੁਤ ਜਾਣੀ ਆਧਾ ਅੱਖ ਅਗੇ ਕੰਮ ਕਰਿਆ ਜੀ ਇਹ ਅਜੇ ਨਾ ਚਪਾਉਣ ਦਾ ਕਿਉਂਕਿ ਸਾਰਾ ਪਿੰਡ ਤੰਗ ਸੀ ਲੰਗਦਾ ਦੀ ਇਤੋਂ ਪੋਲੂਸ਼ਨ ਤੋਂ ਬਹੁਤ ਜ਼ਿਆਦਾ ਸਮੈਲ ਆਉਂਦੀ ਜਦੋਂ ਬਾਰਸ਼ ਹੋ ਜਾਂਦੀ ਸੀ ਉਦੋਂ ਦਾ ਬਹੁਤ ਜ਼ਿਆਦਾ ਗੰਦੀ ਸਮੈਲ ਆਉਂਦੀ ਸੀ ਫਿਰ ਡੰਗਰਾਂ ਦਾ ਦੁੱਧ ਜਿਹੜਾ ਦੁੱਧ ਆ ਉਹ ਉਹ ਦੁੱਧ ਨਹੀਂ ਲੈਂਦਾ ਜੀ ਪੀਂਦਾ ਨਹੀਂ ਕਿਉਂਕਿ ਉਹ ਚ ਇਹ ਕਿੰਨੇ ਸਮੇ ਤੋਂ ਇੱਥੇ ਇਕੱਠਾ ਕਰ ਰਹੇ ਹੋ ਜੀ ਇਹ ਮੇਰੀ ਨੋਲੇਜ ਦਾ ਮੈਨੂੰ ਇੱਥੇ ਕੰਦਾਜਾ ਵੀ 10 ਸਾਲ ਤੋਂ ਵੇਖਦੇ ਤੋਂ ਕਰ ਰਿਹਾ ਜੀ ਮੁੱਦੇ ਉਦਾਸਤੇ ਵੀ ਸੱਜੇ 15 15 15 ਸਾਲ ਹਾਂ ਆ ਸਮਾਨ ਨਹੀਂ ਚੱਕ ਲੈ ਪਹਿਲਾਂ ਤਾਂ ਜੇ ਥੋੜਾ ਦੋ ਲੱਕੜਾ ਲੱਕੜੀ ਲੈ ਕੇ ਚੱਕੇ ਇਦਾਂ ਕੋਈ ਚੀਜ਼ ਮਿਲ ਗਈ ਫਰਤਾਂ ਵਾਲੇ ਘਰੇ ਜਾਂ ਉਹ ਲਿਆਉਂਦੀ ਪਰ ਹੁਣ ਤਾਂ ਇਹ ਕਹਿੰਦਾ ਵੀ ਮੈਂ ਮਿਊਸਪਲ ਕਮੇਟੀ ਦੇ ਵੀ ਮੈਨੂੰ ਦਿੱਤੀ ਆ ਵੀ ਕੋਈ ਪਰਮਿਸ਼ਨ ਵੀ ਤੂੰ ਜਾ ਕੇ ਲੈ ਕੇ ਜਾਇਆ ਕਰ ਵੀ ਮੈਂ ਮੈਂ ਉੱਥੇ ਦਾ ਮੁਲਾਜ਼ਮ ਆ ਜੀ ਮਿਊਸਪਲ ਕਮੇਟੀ ਦਾ ਯਾਨੀ ਮੈਨੂੰ ਹੀ ਨਹੀਂ ਇਹ ਗੱਲ ਲੱਗਈ ਹੈ ਪਤਾ ਨਹੀਂ ਹੁਣ ਮਿਊਸਪਲ ਕਮੇਟੀ ਵਾਲੇ ਚੁਗਾ ਰਹੇ ਨੇ ਪਰ ਇਹ ਡੰਪ ਨਹੀਂ ਵਢਦਾ ਜੀ ਇਹ ਤਾਂ ਇਹ ਲਿਆ ਕੇ ਇੱਥੇ ਤੁਹਾਡੇ ਸਾਹਮਣੇ ਦੇਖੋ ਕਿੰਨਾ ਜਮਾ ਕਰ ਲਿਆ ਮਾਲ ਜੀ ਨਾ ਫਿਰ ਇੱਕ ਦੋ ਵਾਰ ਅਸੀਂ ਜਾ ਕੇ ਪਹਿਲਾਂ ਵੀ ਛੱਡਿਆ ਹੈ ਫਿਰ ਕਹਿੰਦਾ ਹੁਣ ਪਹਿਲਾਂ ਦਾ ਜਦੋਂ ਟੋਬੇ ਦੇ ਅਪ੍ਰੈਲ ਚ ਸਫਾਈ ਕਰੀਆ ਉਦੋਂ ਉਹ ਕਹਿੰਦਾ ਸੀ ਕਹਿੰਦਾ ਵੀ ਮੈਂ ਚੱਕ ਕੇ ਸਾਫ ਕਰ ਦੰਨਾ ਇਹ ਫਿਰ ਅੱਜ ਸਾਰਾ ਚਕਾਇਆ ਜਾਊਗਾ ਜੀ ਇਹ ਸਾਰਾ ਜਗ੍ਹਾ ਸਾਫ ਕਰਾਇਆ ਜਾਊਗਾ ਹਾਂ ਜੀ ਉਹ ਟਾਲੀ ਵਾਲਾ ਤੇ ਦੇਖਦੇ ਆ ਅੱਜ ਜਿੰਨਾ ਚੱਕੋਗੇ ਅੱਜ ਬਾਕੀ ਕੱਲੂ ਚੱਕਾਂਗੇ ਜੀ ਠੀਕ ਜਿੰਨੇ ਅੱਜ ਟਰਾਲੀਆਂ ਭਰੇਗੇ ਉਹਨੇ ਭਰਾਂਗੇ ਕਿਉਂਕਿ ਆ ਹੁਣ ਚੱਕਣਾ ਵੀ ਬਹੁਤ ਗਰਮੀ ਬਹੁਤ ਆ ਜੀ ਲੇਬਰ ਤੇ ਨਾਲ ਕਰਨਾ ਵੀ ਔਖਾ ਟਰਾਲੀ ਮਸ਼ੀਨ ਲੱਗਦੀ ਨਹੀਂ ਹੈਗੀ ਜੀ ਠੀਕ ਤੇ ਬਾਕੀ ਕੱਲੂ ਜਿੰਨਾ ਹੋਇਆ ਚੱਕ ਦਾਂਗੇ ਸ ਔਰ ਜੇ ਫੇਰ ਲਿਆਊਗਾ ਫਿਰ ਇਹਦੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਠੀਕ ਇਹ ਵੇਟੇ ਵੀ ਨਾ ਪੱਠੇ ਵੀ ਡੰਗਰਾਂ ਨੂੰ ਪੱਠੇ ਪਾ ਦੋ ਇਹ ਡੰਗਰਾਂ ਦੇ ਖਾਣੇ ਵਾਲਾ ਨਾਲੇ ਸਮਾਨ ਆਇਆ ਨਹੀਂ ਜੀ ਇਹ ਤਾਂ ਸੁਦਰਾ ਦੇ ਖਾਣੇ ਵਾਲਾ ਸਮਾਨ ਆ ਚੁਲਿਆ ਗਾ ਸਮਨਾਲਾ ਸ਼ਹਿਰ ਤੋਂ ਬੰਦਾ ਆ ਪਿੰਡ ਦਾ ਉਹ ਸਾਰਾ ਗੰਦਮਣ ਦੁਕਾਨਾਂ ਦਾ ਚੱਕ ਕੇ ਲਿਆ ਕੇ ਇੱਥੇ ਘਰੇ ਡੰਗਰਾਂ ਨੂੰ ਆਉਂਦਾ ਸੀਗਾ ਤੇ ਬਾਕੀ ਉਹਦਾ ਗੰਦਮਣ ਦਾ ਨਾਲ ਟੋਬੇ ਦੇ ਵਿੱਚ ਉਹਦਾ ਕੁਝ ਆਪਣੇ ਘਰ ਦੇ ਅੰਦਰ ਜਮਾ ਕਰੀ ਜਾਂਦਾ ਸੀ ਬਹੁਤ ਗਵਾਹ ਹਾਂ ਕੀ ਲਾਤਾ ਡਾਕਟਰ ਸਾਹਿਬ ਕੀ ਦਿਮਾਗੀ ਪਰੇਸ਼ਾਨੀ ਹੈ ਬੰਦੇ ਨੂੰ ਹਾਂਜੀ ਦੇਖਣ ਨੂੰ ਲੱਗਦਾ ਹੈ ਵੀ ਸਾਈਕੋ ਆ ਬੰਦਾ ਓਕੇ ਆ ਪਰਿਵਾਰਿਕ ਮੈਂਬਰ ਵੀ ਅੰਦਰ ਰਹਿੰਦੇ ਸੀ ਕੀ ਉਹਨਾਂ ਦਾ ਵੀ ਚੈੱਕ ਅਪ ਵਗੈਰਾ ਕੀਤਾ ਜਾਊਗਾ ਹਾਂਜੀ ਹਾਂ ਅਸੀਂ ਕਰਾਂਗੇ ਕੱਲ ਟੀਮ ਤੇ ਬਣਾ ਕੇ ਤੇ ਦਾਂਗੇ ਤੁਸੀਂ ਮੁਕਾਮ ਦੇ ਅੰਦਰਲੇ ਹਾਲਾਤ ਦੇਖੇ ਹਾਂਜੀ ਹਾਂ ਬਹੁਤ ਬੁਰਾ ਹਾਲ ਹੈ ਜੀ ਜਿਹੜਾ ਜਿਹੜਾ ਬਾੜਾ ਬਣਾਇਆ ਹੋਇਆ ਇਹਨਾਂ ਨੇ ਉਹ ਵੀ ਬਹੁਤ ਬੁਰਾ ਹਾਲ ਹੈ ਜੀ ਖਾਣ ਖਰਬ ਨੇ ਸਾਹ ਪਤਾ ਨਹੀਂ ਕਿਵੇਂ ਉਹ ਡੰਗਰ ਉੱਤੇ ਬਿਠਾਏ ਇਹਨਾਂ ਨੇ ਬਹੁਤ ਬੁਰਾ ਹਾਲ ਹੈ ਇਹ ਫਿਰ ਸਮਾਨ ਸਾਰੇ ਹੀ ਪੂਰਾ ਟੋਟਲ ਸਾਫ ਕੀਤਾ ਜਾਊਗਾ ਹਾਂਜੀ ਹਾਂ ਸਾਰਾ ਸਾਫ ਕਰਾਵਾਂਗੇ ਜਿਹੜੇ ਪਸ਼ੂ ਵਗੈਰਾ ਰੱਖਿਓ ਨੇ ਉਹ ਉਹ ਦੇਖਦੇ ਆ ਜੀ ਉਹਨਾਂ ਵਿੱਚ ਹੋਰ ਕਿਸੇ ਪ੍ਰਬੰਧ ਹੋਇਆ ਤਾਂ ਦੇਖਦੇ ਆ ਉਸ ਤੋਂ ਬਾਅਦ ਸਪੱਜੀਆਂ ਤੋਂ ਉਹ ਖਾਨ ਜਿਹੜੇ ਉਹਨਾਂ ਨੂੰ ਚੀਜ਼ਾਂ ਪਾਉਂਦੇ ਨੇ ਉਹ ਵੀ ਗਲੇ ਹੋਏ ਫਰੂਟ ਵਗੈਰਾ ਹੀ ਨੇ ਹਾਂਜੀ ਉਹ ਦੱਸਿਆ ਉਹਨਾਂ ਨੇ ਕਿ ਪੱਟੇ-ਪੁੱਟੇ ਦਾ ਪਾਉਂਦੇ ਨਹੀਂ ਵੀ ਇਹੀ ਪਾਉਂਦੇ ਆ ਸਾਰੇ ਇਸ ਤਮਰਾਲੇ ਤੋਂ ਲਿਆ ਦੁਕਾਨਾਂ ਤੋਂ ਇੱਕ ਕੰਪਲੇਂਟ ਫਿਰ ਪਿੰਡ ਵਸੀਆਂ ਵੱਲੋਂ ਕੀਤੀ ਹਾਂਜੀ ਪਿੰਡ ਵਸੀਆਂ ਤੋਂ ਤੇ ਜਿਹੜਾ ਸਮਾਨ ਚਾ ਰਹੇ ਉਹ ਕਾ ਕਿੱਥੇ ਰੇ ਇੱਥੇ ਕਿੱਥੇ ਇਹਨਾਂ ਦੇ ਭਰਾ ਦਾ ਹੀ ਕੋਈ ਡੰਪ ਆ ਜਗ੍ਹਾ ਉਹ ਉੱਤੇ ਬਣਾ ਕੇ ਦੁਬਾਰਾ ਕਰੀ ਸਫਾਈ ਕਰਕੇ ਅਸੀਂ ਕੁ ਦੋ ਦਿਨਾਂ ਚ ਚੁਕਾ ਦਾਂਗੇ ਅੱਜ